ਨਾਮ ਇਹਦਾ ਇਦਾਂ ਲੱਗਦਾ ਵੀ ਜੇ ਡਰਾਵਣਾ ਜਿਹਾ ਹੋਵੇ, Dark Web, ਤੇ ਤੁਸੀਂ ਕਹਿ ਰਹੇ ਹੋ ਸਮਾਨ ਵੇਚਦੀ ਹੈ।
ਭਾਜੀ, ਅੱਗੇ ਤਾਂ ਸੁਣੋ, ਇਹ ਤੋਂ ਵਿਕਦਾ ਕੀ ਆ। ਜਿਹੜਾ ਜਿੰਨੇ ਵੱਧ ਪੈਸੇ ਲਾ ਕੇ ਕਹੂਗਾ ਵੀ ਇਹਦੀ ਆਹ ਚੀਜ਼ ਕੱਟ ਇਹਦੇ ਨਾਲ, ਉਹਨੇ ਉਹਦੇ ਨਾਲ ਵੱਢਣਾ, ਤੇ ਉਹ ਮਰਿਆ ਹੋਇਆ ਨਹੀਂ ਹੁੰਦਾ ਬੰਦਾ।
ਹੂੰ ਜੀ, ਲੋਕਾਂ ਨੂੰ ਕਰੇਜ਼ ਹੈ ਇਹ ਚੀਜ਼।
ਤੇ ਜਦ ਚੀਕ ਸੁਣਦੀ ਆ ਨਾ, ਰੂਹ ਕੰਬਦੀ ਆ ਬਾਈ ਅੰਦਰੋਂ। Dark Web ਪਹਿਲਾਂ ਤਾਂ ਕਿਸੇ ਆਮ ਬੰਦੇ ਲਈ, ਵੈਸੇ ਤਾਂ ਕਿਸੇ ਨੂੰ ਸਰਚ ਕਰਨੀ ਜਾਂ ਇਹਦੇ ਤੇ ਜਾਣ ਦੀ ਕੋਸ਼ਿਸ਼ ਹੀ ਨਹੀਂ ਕਰਨੀ ਚਾਹੀਦੀ। ਜਿਹੜੀ ਆਪਾਂ ਕਹਿੰਦੇ ਆ ਨਾ ਵੀ ਚੀਜ਼ਾਂ ਵਾਇਰਲ ਲੀਕ ਹੋ ਜਾਂਦੀਆਂ ਬਹੁਤ ਵੱਡੇ ਵੱਡੇ ਸਟਾਰਸ ਦੀਆਂ ਜਾਂ ਕੁਛ ਆ, ਬਹੁਤ ਕੁਛ ਨਿਕਲ ਕੇ ਆਉਂਦਾ ਇਹਦੇ ਵਿੱਚੋਂ।
ਹੂੰ ਹੂੰ
ਤੇ ਆਪਾਂ ਜੇ ਦੇਖੀਏ ਇਹਦੇ ਵਿੱਚ ਬਾਗੇ ਕਈ ਹੁੰਦੇ ਨੇ, ਜਿਵੇਂ ਮੈਂ ਲਾ ਲਓ, ਮੈਂ ਸਿਰਫ ਦੇਖਣ ਨੂੰ ਵਗ ਗਿਆ ਵੀ ਹਾਂ ਵੀ ਹੁੰਦਾ ਕੀ ਆ ਇਹ।
ਹੂੰ ਹੂੰ
ਆਪਾਂ ਗਏ ਅੰਦਰ, ਆਪਾਂ ਦੇਖਿਆ ਵੀ ਇਹ 'ਚ ਆਹ ਕੁਛ ਮਿਲਦਾ, ਆਹ ਕੁਛ ਹੁੰਦਾ, ਆਹ ਕੁਛ ਹੁੰਦਾ। ਤੇ ਜਦੋਂ ਬਾਹਰ ਆਉਣਾ, ਉਹ ਨਾ ਤੁਹਾਤੋਂ ਮੁੜ ਕੇ ਖੁੱਲ੍ਹਣੀ ਆ, ਤੁਹਾਡਾ ਸਾਰਾ PC crash ਆ।
ਹੂੰ
ਸਾਤੋਂ ਗਲਤੀ ਕੀ ਹੋ ਗਈ, ਅਸੀਂ ਆਪਣੇ ਦੋਸਤ ਦੇ PC 'ਚ ਖੋਲ੍ਹ ਲਿਆ ਜਿਹ 'ਚ ਉਹਦਾ ਸਾਰਾ ਡਾਟਾ ਪਿਆ, ਜਿਹਨੂੰ ਆਪਾਂ ਕਹਿੰਦੇ ਨਾ ਵੀ ਆਪਣੇ ਨਿਊਜ਼ ਰੂਮ 'ਚ ਸਰਵਰ ਆ, ਉਹਦਾ ਉਹ ਸਰਵਰ ਸੀ, ਅਸੀਂ ਉਹ 'ਚ ਖੋਲ੍ਹ ਲਿਆ।
ਹੂੰ ਹੂੰ ਅੱਛਾ।
ਉਹ 'ਚ ਜਿੰਨਾ ਡਾਟਾ ਸੀ ਉਹਦੇ ਹੁਣ ਤੱਕ ਦੀ ਮਿਹਨਤ ਸਾਨੂੰ ਦੇਖ ਸਾਰਾ ਕੁਝ ਗਿਆ, ਸਾਰਾ ਕੁਝ ਪ੍ਰਾਪਤ ਹੋਇਆ ਉਹ ਤੋਂ। ਇਕੱਲੇ ਵੈਪਨਸ ਹੀ ਨਹੀਂ ਮੈਂ ਕਹਿੰਦਾ, ਹਿਊਮਨ ਪਾਰਟਸ, ਜਿਉਂਦਾ ਬੰਦੇ,
ਹੂੰ ਹੂੰ ਅੱਛਾ।
ਜਾਨਵਰ, ਨਸ਼ਾ, ਹਰ ਇੱਕ ਚੀਜ਼ ਜੋ ਐਗਜ਼ਿਸਟ ਕਰਦੀ ਆ ਉਹ ਇਹਦੇ 'ਤੇ ਹੈਗੀ ਆ। ਅਤੇ ਉਹ ਵੀ ਚੀਜ਼ਾਂ ਹੈਗੀਆਂ ਜਿਨ੍ਹਾਂ ਨੂੰ ਆਪਾਂ ਮੰਨਦੇ ਨਹੀਂ। ਪਰ ਕਈ ਆਪਣੇ 'ਚ ਹੈਗੇ ਨੇ ਵੀ ਜਿਹੜੇ ਮੰਨਦੇ ਨੇ ਵੀ ਭੂਤ ਪ੍ਰੇਤ ਨਹੀਂ ਹੈਗੇ ਜਾਂ ਭਗਵਾਨ ਜਾਂ ਸ਼ੈਤਾਨ, ਇਹ ਚੀਜ਼ਾਂ ਨਹੀਂ ਹੈਗੀਆਂ।
ਹੂੰ ਹੂੰ
ਤੁਸੀਂ ਮੰਨੋਗੇ ਇਹਦੇ ਵਿੱਚ ਉਹਨਾਂ ਦੇ ਪ੍ਰੂਫ ਵੀ ਦਿੱਤੇ ਹੋਏ। ਜੇ ਤੁਹਾਡੀ ਮੇਲ ਕਨੈਕਟ ਆ, ਤੁਹਾਡੇ ਸਾਰੇ ਅਕਾਊਂਟ, ਤੁਹਾਡਾ ਆਧਾਰ ਕਾਰਡ ਆ, ਉਹ 'ਚ ਜੋ ਕੁਛ ਵੀ ਆ, ਤੁਹਾਡੀ ਜ਼ਿੰਦਗੀ ਦਾ ਹੁਣ ਤੱਕ ਦਾ ਜਿੰਨਾ ਸਫ਼ਰ ਆ, ਤੁਹਾਡਾ ਪਿਛੋਕੜ ਤੋਂ ਲੈ ਕੇ ਤੁਹਾਡਾ ਪ੍ਰੈਜ਼ੈਂਟ ਤੱਕ ਸਾਰਾ ਉਹਨਾਂ ਕੋਲ ਚਲਿਆ ਗਿਆ ਸਿਰਫ ਇੱਕ ਕਲਿੱਕ 'ਚ।
ਅੱਛਾ।
ਕਿਸੇ ਨੇ ਸਬਜ਼ੀ ਭਾਜੀ ਲੈਣੀ ਆ, ਉਹ ਤੋਂ ਵੀ ਮੰਗਾ ਸਕਦੇ ਹੋ, ਉਹ ਵੀ ਪਈਆਂ, ਅੱਜ ਵੀ ਪਈਆਂ। ਆਪਾਂ ਕਹਿੰਦੇ ਨਾ ਵਰਲਡ ਵਾਰ 2 ਦਾ ਟਾਈਮ, ਉਹ ਅੱਜ ਵੀ ਹੈਗੀਆਂ।
ਪਰ ਹੁਣ ਦੋ ਹੂੰ ਪਰ ਹੁਣ 2 ਕਿਲੋ ਆਲੂ ਲੈਣ ਵਾਸਤੇ ਕੋਈ ਐਡਾ ਮਿਹਨਤ ਨਹੀਂ ਕਰੂਗਾ, 2 ਰਾਤਾਂ ਨਹੀਂ ਜਾਗੂਗਾ।
ਬਿਲਕੁਲ ਉਹੀ ਗੱਲ ਆ ਨਾ, ਉਹਦਾ ਮਤਲਬ ਹੈਕਿੰਗ ਕਰਨੀ ਉਹਨੂੰ ਇੰਨੀ ਔਖੀ ਆ ਕਿ ਉਹਦੇ ਵਿੱਚ ਜਾਣ ਨਹੀਂ ਤੁਹਾਨੂੰ ਬਹੁਤ ਮਿਹਨਤ ਲੱਗਦੀ। ਹੁਣ ਮੈਂ ਕਹਿੰਦਾ ਮੈਨੂੰ 2 ਰਾਤਾਂ ਲੱਗੀਆਂ। ਪਹਿਲੀ ਗੱਲ ਤਾਂ ਮਾੜੇ ਦਿਲ ਵਾਲਿਆਂ ਨੂੰ ਉੱਥੇ ਜਾਣਾ ਨਹੀਂ ਚਾਹੀਦਾ, ਵੈਸੇ ਤਾਂ ਕਿਸੇ ਨੂੰ ਵੀ ਨਹੀਂ ਜਾਣਾ ਚਾਹੀਦਾ।
ਹੂੰ ਕਿਸੇ ਨੂੰ ਵੀ ਨਹੀਂ ਜਾਣਾ ਚਾਹੀਦਾ, ਠੀਕ।
ਜੇ ਕੋਈ ਨੌਲੇਜ ਲੈਣੀ ਚਾਹੁੰਦਾ ਵੀ ਆ, ਵੈਸੇ ਤਾਂ ਦੇਖੋ INTERNET 'ਤੇ ਬਹੁਤ ਚੀਜ਼ਾਂ ਪਈਆਂ, ਲਿਟਰਲੀ ਬਹੁਤ ਚੀਜ਼ਾਂ ਪਈਆਂ, ਇਨਸਾਨ ਨੇ ਬਹੁਤ ਕੁਛ ਬਣਾਇਆ। ਅਸੀਂ ਜਦੋਂ ਲੌਗ ਆਊਟ ਕਰਿਆ, ਉਹਦੇ ਨਾਲ ਇੱਕ ਬਲੈਕ ਫਰੇਮ ਆਈ ਲਿਖ ਕੇ Dark Web, ਇੱਦਾਂ ਦਰਵਾਜ਼ਾ ਬੰਦ ਹੋਇਆ,
ਹੂੰ
ਤਾਂ ਅਚਾਨਕ ਸਭ ਕ੍ਰੈਸ਼।
On air podcast ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਅੱਜ ਅਸੀਂ ਗੱਲ ਕਰ ਰਹੇ ਹਾਂ ਉਸ ਚੀਜ਼ ਦੀ ਜਿਸ ਨੂੰ ਕਿ ਸਪੀਡ ਦੇ ਨਾਲ ਲੋਕ ਵਰਤ ਰਹੇ ਹੈ ਤੇ ਉਸ ਦੀ ਸਪੀਡ ਦਾ ਇੰਨਾ ਕੁ ਲਾਹਾ ਲੈ ਰਹੇ ਹੈ ਕਿ ਹਰ ਚੀਜ਼ ਉਸ ਦੇ ਉੱਤੇ ਆਧਾਰਿਤ ਹੋ ਚੁੱਕੀ ਹੈ। ਗੱਲ ਕਰ ਰਹੇ ਹਾਂ INTERNET ਦੀ। INTERNET ਦਾ ਹਰ ਵਿਅਕਤੀ, ਖਾਸ ਕਰਕੇ ਨੌਜਵਾਨ, ਇੰਨਾ ਇਸਤੇਮਾਲ ਕਰਦੇ ਹੈ ਕਿ ਜੀਵਨ ਉਸ ਤੋਂ ਬਿਨਾਂ ਉਹਨਾਂ ਨੂੰ ਨਹੀਂ ਲੱਗਦਾ ਕਿ ਅਸੀਂ ਜੀ ਸਕਦੇ ਹਾਂ। ਸੋ ਇਸ ਦੇ ਵਿੱਚ ਜਿੱਥੇ ਫਾਇਦੇ ਨੇ, ਉੱਥੇ ਕਿਤੇ ਨਾ ਕਿਤੇ ਇਸ ਦੇ ਬਹੁਤ ਸਾਰੇ ਨੁਕਸਾਨ ਹੁੰਦੇ ਆ। ਜਿੱਥੇ INTERNET ਦੁਨੀਆ ਦੀ ਹਰ ਜਾਣਕਾਰੀ ਦਿੰਦਾ ਹੈ, ਉੱਥੇ ਹੀ ਕਈ ਵਾਰ ਇਸ ਦੇ ਕੁਝ ਅਜਿਹੇ ਪਹਿਲੂ ਨੇ ਜਿਨ੍ਹਾਂ ਬਾਰੇ ਆਮ ਜਨਤਾ ਜਾਣਦੀ ਨਹੀਂ ਹੈ, ਆਮ ਯੂਜ਼ਰ ਜਾਣਦੇ ਨਹੀਂ ਹੈ, ਉਹ ਬਹੁਤ ਵੱਡੇ ਨੁਕਸਾਨ ਵੀ ਕਰਦਾ ਹੈ। ਮਤਲਬ ਕਿ Dark Web, ਤੁਸੀਂ ਨਾਮ ਬੜੀ ਵਾਰ ਸੁਣਿਆ ਹੋਵੇਗਾ, ਪਰ ਆਖਰ Dark Web ਹੈ ਕੀ, ਇਹਦੇ ਉੱਤੇ ਕੀ ਮਿਲਦਾ ਹੈ ਤੇ ਇਸ ਨੂੰ ਕਿਸ ਤਰ੍ਹਾਂ ਲੋਕ ਇਸਤੇਮਾਲ ਕਰਦੇ ਹੈ, ਕਿਸ ਤਰ੍ਹਾਂ ਦੇ ਲੋਕ ਇਸਤੇਮਾਲ ਕਰਦੇ ਆ। ਅੱਜ ਤੋਂ ਪਹਿਲਾਂ ਤੁਸੀਂ ਇਸ ਦਾ ਨਾਂ ਸਿਰਫ ਫਿਲਮਾਂ ਦੇ ਵਿੱਚ ਜਾਂ ਵੈਬ ਸੀਰੀਜ਼ ਦੇ ਵਿੱਚ ਸੁਣਿਆ ਹੋਵੇਗਾ ਜਾਂ ਫਿਰ ਕਿਤੇ ਖਬਰਾਂ ਦੇ ਵਿੱਚ ਪੜ੍ਹਿਆ ਹੋਵੇਗਾ, ਪਰ ਇਸ ਦੇ ਵਿੱਚ ਹੈ ਕੀ ਇਹ ਤੁਹਾਨੂੰ ਨਹੀਂ ਪਤਾ ਹੋਵੇਗਾ। ਇਸ ਸਾਰੇ ਮਾਮਲੇ ਦੀ ਜਾਣਕਾਰੀ ਲਈ ਅੱਜ ਸਾਡੇ ਨਾਲ ਸਾਡੇ ਇਸ ਪੋਡਕਾਸਟ ਦੇ ਵਿੱਚ ਜੁੜੇ ਨੇ ਮਹਿਕਦੀਪ ਸਿੰਘ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਜੋ INTERNET ਦੇ ਮਾਹਿਰ ਨੇ, ਇਹ ਬੜੀਆਂ ਬਰੀਕੀਆਂ ਦੇ ਨਾਲ ਡਿਟੇਲ ਦੇ ਵਿੱਚ ਇਸ ਦੇ ਬਾਰੇ ਸਟੱਡੀ ਕਰਦੇ ਆ, ਜਾਣਦੇ ਆ। ਸੋ ਇਹਨਾਂ ਦੀ ਇਸ ਸਟੱਡੀ ਦਾ ਅੱਜ ਅਸੀਂ ਲਾਹਾ ਲਾਂਗੇ, ਜਾਣਕਾਰੀ ਹਾਸਲ ਕਰਾਂਗੇ ਕਿ ਆਖਰ Dark Web ਹੈ ਕੀ। ਮਹਿਕ ਜੀ, ਇਹੀ ਸਵਾਲ ਹੈ ਕਿ ਆਖਰ Dark Web ਹੈ ਕੀ?
ਜੇ ਤਾਂ ਸੌਖੇ ਸ਼ਬਦਾਂ 'ਚ ਕਹਾਂ ਤਾਂ Dark Web ਇੱਕ ਜਸਟ ਇੱਕ web ਆ ਜਿਹਤੋਂ ਆਪਾਂ ਸਮਾਨ ਖਰੀਦਦੇ ਹਾਂ।
ਕਿਸ ਤਰ੍ਹਾਂ ਦਾ ਸਮਾਨ?
ਇਹ ਬਣਾਈ ਤਾਂ ਸਰ ਵਰਲਡ ਵਾਰ 2 ਦੇ ਟਾਈਮ 'ਤੇ ਗਈ ਸੀ, ਤਾਂ ਜੋ ਜਿਹੜੇ ਉੱਥੇ ਫੌਜੀ ਸੀਗੇ ਉਹਨਾਂ ਨੇ ਸਮਾਨ ਉਸ ਟਾਈਮ ਚੱਲਦੇ ਚੱਲਦੇ ਸਾਰਾ ਕੁਝ ਖਰੀਦਣਾ ਬਹੁਤ ਔਖਾ ਸੀਗਾ, ਚਾਹੇ ਆਪਾਂ ਸਮਾਨ ਲਈਏ, ਗਰੋਸਰੀਜ਼ ਹੋਣ, ਆਮ ਜਿਹੜੀਆਂ ਚੀਜ਼ਾਂ ਨੇ।
ਹੂੰ ਹੂੰ ਹੂੰ
ਬਟ ਇਹ ਇੱਕ ਇਹੋ ਜਿਹੀ ਚੀਜ਼ ਬਣਾਈ ਗਈ ਸੀ ਵੀ ਹਾਂ ਜੇ ਕਿਸੇ ਨੂੰ ਬਿਨਾਂ ਪਤਾ ਕਰੇ, ਕਿਉਂਕਿ ਉਸ ਟਾਈਮ ਇਹ ਹੁੰਦਾ ਸੀਗਾ ਵੀ ਜਦੋਂ ਆਪਾਂ ਕੋਈ ਚੀਜ਼ ਕਰਦੇ ਹਾਂ ਤਾਂ ਉਹ ਸਿਗਨਲ ਫੜ ਲੈਂਦੇ ਸੀ।
ਹੂੰ ਹੂੰ
ਤਾਂ ਇਹ Dark Web ਦਾ ਉਸ ਟਾਈਮ ਕਾਢ ਹੋਈ ਸੀ ਵੀ ਹਾਂ ਜੇ ਅਸੀਂ ਕੋਈ ਚੀਜ਼ ਮੰਗਾਉਣੀ ਆ ਤਾਂ ਕਿਸੇ ਨੂੰ ਪਤਾ ਨਾ ਲੱਗੇ। ਅੱਜ ਵੀ ਜੇ ਆਪਾਂ ਦੇਖਦੇ ਹਾਂ, ਸਰਚ ਮਾਰਾਂਗੇ, ਆਪਾਂ ਨੂੰ ਕੁਛ ਨਹੀਂ ਮਿਲੂਗਾ INTERNET 'ਤੇ, ਬਟ ਇਹ ਚੀਜ਼ਾਂ ਐਗਜ਼ਿਸਟ ਕਰਦੀਆਂ ਨੇ।
ਅੱਛਾ। ਹੂੰ
ਉਸ ਟਾਈਮ ਤਾਂ ਇਹ ਸਿਰਫ ਇੱਕ ਆਮ, ਜਿਵੇਂ ਆਪਾਂ ਅੱਜ ਕਹਿ ਦਿੰਦੇ ਹਾਂ, ਕਈ ਐਪਾਂ ਚੱਲਦੀਆਂ, ਮੈਂ ਕਿਸੇ ਦਾ ਨਾਂ ਨਹੀਂ ਲਊਂਗਾ ਕਿ ਕਈ ਵੈਬਸਾਈਟ ਚੱਲਦੀਆਂ ਵੀ ਜਿਵੇਂ ਜਿਨ੍ਹਾਂ ਤੋਂ ਆਪਾਂ ਸਮਾਨ ਖਰੀਦਦੇ ਹਾਂ ਜਾਂ ਵੇਚਦੇ ਹਾਂ, ਇਹ ਉਹੀ ਚੀਜ਼ ਆ।
ਹੂੰ ਜੀ। ਹੂੰ ਅੱਛਾ।
ਪਰ ਅੱਜ ਦੇ ਟਾਈਮ 'ਚ ਜੇ ਆਪਾਂ ਦੇਖੀਏ, ਇਹ ਦੁਨੀਆ ਦੀ ਸਭ ਤੋਂ ਵੱਡੀ, ਆਪਾਂ ਕਹਿ ਦਈਏ ਨਾ ਵੀ ਸੋਸ਼ਲ ਮਾਰਕੀਟ ਆ ਸਭ ਤੋਂ ਵੱਡੀ।
ਦੇਖੋ, ਨਾਮ ਇਹਦਾ ਇਦਾਂ ਲੱਗਦਾ ਵੀ ਜੇ ਡਰਾਵਣਾ ਜਿਹਾ ਹੋਵੇ Dark Web, ਤੇ ਤੁਸੀਂ ਕਹਿ ਰਹੇ ਹੋ ਸਮਾਨ ਵੇਚਦੀ ਹੈ।
ਭਾਜੀ ਅੱਗੇ ਤਾਂ ਸੁਣੋ, ਇਹ ਤੋਂ ਵਿਕਦਾ ਕੀ ਆ।
ਹਾਂ, ਉਸ ਤੇ ਆਓ ਫਿਰ, ਕੀ ਵਿਕਦਾ ਇੱਥੇ?
ਜਿਹੜੀ ਮੇਨ ਗੱਲ ਆ ਨਾ, Dark Web ਇਹਨੂੰ ਤਾਂ ਕਹਿੰਦੇ ਆ, ਇੱਥੋਂ ਆਪਾਂ ਆਮ ਸੂਈ ਤੋਂ ਲੈ ਕੇ ਵੱਡੀ ਤੋਂ ਵੱਡੀ ਮਿਸਾਈਲ ਤੱਕ ਖਰੀਦ ਸਕਦੇ ਹਾਂ।
ਹੂੰ ਹਥਿਆਰ ਵੀ
ਬਿਲਕੁਲ, ਹਥਿਆਰ, AK-47, missile, grenade, ਜੋ ਚਾਹੀਦਾ ਉਹ ਮਿਲਦਾ।
ਇਸ ਤੇ?
ਬਿਲਕੁਲ, ਤੇ ਹਰ ਇੱਕ ਚੀਜ਼ ਬਜਾਏ ਰੇਟ 'ਤੇ ਤੁਹਾਨੂੰ ਡਿਲੀਵਰ ਹੋਊਗੀ।
ਅੱਛਾ।
ਤੁਹਾਡੇ ਆਪਣੇ ਪਤੇ 'ਤੇ ਨਹੀਂ, ਇੱਕ ਲੋਕੇਸ਼ਨ ਦੇ ਦਿੱਤੀ ਜਾਂਦੀ ਆ ਉਹਨਾਂ ਵੱਲੋਂ ਤੇ ਤੁਹਾਡੇ ਵੱਲੋਂ ਜਿੱਥੇ ਵੀ ਇਹ ਡਿਲੀਵਰ ਹੁੰਦੀ ਆ। ਤੇ ਇਹਦੇ ਵਿੱਚ ਜ਼ਿਆਦਾਤਰ ਇਕੱਲੇ ਵੈਪਨਸ ਹੀ ਨਹੀਂ ਮੈਂ ਕਹਿੰਦਾ, ਹਿਊਮਨ ਪਾਰਟਸ, ਜਿਉਂਦਾ ਬੰਦੇ,
ਹੂੰ ਹੂੰ ਅੱਛਾ।
ਜਾਨਵਰ, ਨਸ਼ਾ, ਹਰ ਇੱਕ ਚੀਜ਼ ਜੋ ਐਗਜ਼ਿਸਟ ਕਰਦੀ ਆ ਉਹ ਇਹਦੇ 'ਤੇ ਹੈਗੀ ਆ। ਤੇ ਉਹ ਵੀ ਚੀਜ਼ਾਂ ਹੈਗੀਆਂ ਜਿਨ੍ਹਾਂ ਨੂੰ ਆਪਾਂ ਮੰਨਦੇ ਨਹੀਂ, ਜਿਨ੍ਹਾਂ ਦੀ ਆਪਾਂ ਜਾਣਕਾਰੀ ਆਪਾਂ ਚਾਹੁੰਦੇ ਹੋਏ ਵੀ ਆਪਾਂ ਇਗਨੋਰ ਕਰ ਦਿੰਦੇ ਹਾਂ ਵੀ ਇਹ ਨਹੀਂ ਯਾਰ, ਇਹ ਤਾਂ ਮਿਥਿਆਸ ਆ ਜਾਂ ਇਹ ਤਾਂ ਸੁਪਨਾ, ਇਹ ਨਹੀਂ ਉਹ ਚੀਜ਼ ਹੋ ਸਕਦੀ।
ਹੂੰ, ਮਤਲਬ ਚਮਤਕਾਰੀ ਚੀਜ਼ਾਂ।
ਉਹਦੀ ਬਿਲਕੁਲ, ਉਹਦੀ ਹਰ ਇੱਕ ਚੀਜ਼, ਚਾਹੇ ਉਹ ਚਮਤਕਾਰੀ ਆ, ਚਾਹੇ ਉਹਨੂੰ ਆਪਾਂ ਕਹਿ ਦਿੰਦੇ ਆ ਨਾ ਵੀ ਹਾਂ ਇਹ ਇੱਕ ਭੂਤੀਆ ਚੀਜ਼ ਆ।
ਹੂੰ
ਆਪਾਂ ਕਈ ਆਪਣੇ 'ਚ ਹੈਗੇ ਨੇ ਵੀ ਜਿਹੜੇ ਮੰਨਦੇ ਨੇ ਵੀ ਭੂਤ ਪ੍ਰੇਤ ਨਹੀਂ ਹੈਗੇ ਜਾਂ ਭਗਵਾਨ ਜਾਂ ਸ਼ੈਤਾਨ, ਇਹ ਚੀਜ਼ਾਂ ਨਹੀਂ ਹੈਗੀਆਂ।
ਹੂੰ ਹੂੰ।
ਤੁਸੀਂ ਮੰਨੋਗੇ ਇਹਦੇ ਵਿੱਚ ਉਹਨਾਂ ਦੇ ਪ੍ਰੂਫ ਵੀ ਦਿੱਤੇ ਹੋਏ ਨੇ।
ਅੱਛਾ।
ਉਹਨਾਂ ਉਹ ਜਿਹੀਆਂ ਵੀਡੀਓਜ਼ ਨੇ ਜਿਹੜੀਆਂ ਬੰਦਾ ਦੇਖੇ ਤਾਂ ਹੈਰਾਨ ਰਹਿ ਜਾਵੇ, ਤੇ ਉਹ ਇਹ 'ਤੇ ਹੈਗੀਆਂ।
ਪਰ ਇਹ ਅਕਸਰ ਲੋਕ ਇਸਤੇਮਾਲ ਨਹੀਂ ਕਰ ਰਹੇ, ਨਾ ਹੀ ਇਸ ਦੇ ਬਾਰੇ ਲੋਕਾਂ ਨੂੰ ਜਾਣਕਾਰੀ। ਹਾਂ, ਮੱਥਾ ਬੜਾ ਮਾਰਿਆ ਹੋਣਾ ਲੋਕਾਂ ਨੇ, ਕਿਉਂਕਿ ਜਿੱਦਾਂ ਹੀ ਤੁਸੀਂ ਗੱਲ ਦੱਸ ਰਹੇ ਹੋ ਕਿ ਇੰਨਾ ਕੁਝ ਹੈਗਾ ਤੇ ਬਹੁਤ ਜ਼ਿਆਦਾ ਐਕਸਾਈਟਿੰਗ ਲੱਗਦਾ ਇਹ।
ਬਿਲਕੁਲ
ਪਰ ਮੈਂ ਤਾਂ ਅਪੀਲ ਕਰਾਂਗਾ ਹਰੇਕ ਨੂੰ ਵੀ ਇਹਦੇ ਵਾਲੇ ਪਾਸੇ ਨਾ ਜਾਇਓ, ਕਿਉਂਕਿ ਇਹਦੇ 'ਚ ਤਾਂ ਫਿਰ ਨਸ਼ਾ ਵੀ ਮਿਲਦਾ ਹੋਊਗਾ, ਹਿਊਮਨ ਟ੍ਰੈਫਿਕਿੰਗ ਵੀ ਹੁੰਦੀ ਹੋਊਗੀ, ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਹੈ।
ਬਿਲਕੁਲ ਬਿਲਕੁਲ ਬਿਲਕੁਲ। ਅਨੁਰਾਗ ਜੀ, ਇਹ 'ਤੇ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਇਹ 'ਤੇ ਪਹੁੰਚਣ ਦੀ ਕੋਸ਼ਿਸ਼ ਅੱਜ ਦਾ ਯੂਥ ਹੀ ਕਰ ਰਿਹਾ। ਉਹ ਵੀ ਕਿਉਂ?
ਹੂੰ।
ਸਿਰਫ ਸਵਾਦ ਦੇ ਖਾਤਰ ਵੀ ਇਹ 'ਚ ਦੇਖੀਏ ਅਸੀਂ ਹੈ ਕੀ ਆ, ਇਹ ਤੋਂ ਮਿਲਦਾ ਕੀ ਆ।
ਅੱਛਾ। ਹੂੰ
ਤੇ ਦੇਖਦੇ ਦੇਖਦੇ ਇੱਕ ਮੈਂ ਤੁਹਾਨੂੰ ਸਿੰਪਲ ਦੱਸਦਾ Dark Web ਦਾ।
ਹੂੰ
Dark Web ਪਹਿਲਾਂ ਤਾਂ ਕਿਸੇ ਆਮ ਬੰਦੇ ਲਈ, ਵੈਸੇ ਤਾਂ ਕਿਸੇ ਨੂੰ ਸਰਚ ਕਰਨੀ ਜਾਂ ਇਹਦੇ 'ਤੇ ਜਾਣ ਦੀ ਕੋਸ਼ਿਸ਼ ਹੀ ਨਹੀਂ ਕਰਨੀ ਚਾਹੀਦੀ। ਹੋਰ ਬਹੁਤ ਚੀਜ਼ਾਂ ਨੇ ਜੋ INTERNET 'ਤੇ ਬਹੁਤ ਚੰਗੀਆਂ, ਆਪਾਂ ਕਿਉਂ ਮਾੜੀਆਂ ਪਿੱਛੇ ਭੱਜੀਏ?
ਹੂੰ। ਜੀ।
ਪਰ ਇਹਦੇ ਬਾਰੇ ਜਾਣਕਾਰੀ ਹੋਣੀ ਜ਼ਰੂਰੀ ਆ।
ਹਾਂ, ਕਿਤੇ ਗਲਤੀ ਨਾਲ ਨਾ ਤੁਸੀਂ ਚਲੇ ਜਾਓ, ਤੁਹਾਨੂੰ ਪਤਾ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ।
ਸਾਡਾ ਮਕਸਦ ਵੀ ਇਹੀ ਹੈ ਕਿ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਤੁਸੀਂ ਅਣਜਾਣੇ ਦੇ ਵਿੱਚ ਕੋਈ ਇਹੋ ਜਿਹੀ ਗਲਤੀ ਨਾ ਕਰੋ ਜਿਹੜੀ ਤੁਹਾਡੀ ਜ਼ਿੰਦਗੀ ਦੇ ਉੱਤੇ ਭਾਰੀ ਪੈ ਜਾਵੇ।
ਪਹਿਲਾਂ ਤਾਂ ਜੀ Dark Web ਛੇਤੀ ਛੇਤੀ ਕਿਸੇ ਤੋਂ ਖੁੱਲ੍ਹਦੀ ਨਹੀਂ, ਕਿਉਂਕਿ ਇਹਦੀਆਂ ਬਹੁਤ ਕਹਿੰਦੇ ਨਾ ਬਹੁਤ ਜ਼ਿਆਦਾ ਲੇਅਰਸ ਨੇ, ਟੈਕਨੀਕਲੀ ਬਹੁਤ ਇਹਦੇ ਵਿੱਚ ਆਉਂਦੇ ਨੇ।
ਹੂੰ ਹੂੰ
ਜਿਵੇਂ ਆਪਾਂ ਦੇਖਦੇ ਹਾਂ ਨਾ, ਆਪਾਂ ਕੋਈ ਅਦਰ ਐਪ ਖੋਲ੍ਹਦੇ ਹਾਂ ਜਾਂ ਅਦਰ ਵੈਬਸਾਈਟ ਖੋਲ੍ਹਦੇ ਹਾਂ ਤਾਂ ਉਹ 'ਚ ਐਡਵਰਟੀਜ਼ਮੈਂਟ ਆਉਂਦੀ ਰਹਿੰਦੀ, ਵਿੱਚ ਕੋਈ ਬੱਗ ਆਉਂਦੇ ਰਹਿੰਦੇ ਨੇ। ਇਹਦੇ ਵਿੱਚ ਉਹ ਚੀਜ਼ਾਂ ਬਹੁਤ ਨੇ। ਜੇ ਆਪਾਂ ਨੈੱਟ 'ਤੇ ਇਹਨੂੰ ਸਰਚ ਵੀ ਕਰਦੇ ਤੇ ਪੂਰੀ ਜਾਣਕਾਰੀ ਨਹੀਂ ਮਿਲਦੀ।
ਹੂੰ। ਠੀਕ ਹੈ।
ਅਤੇ ਜੇ ਤੁਸੀਂ ਇਹਦੇ ਵਿੱਚ ਜਾਂਦੇ ਵੀ ਹੋ, ਉਹ 6-7 ਲੇਅਰਾਂ ਪਾਰ ਕਰਕੇ ਜੇ ਤੁਸੀਂ Dark Web ਦੇ ਅੰਦਰ ਜਾਂਦੇ ਵੀ ਹੋ, ਤਾਂ ਤੁਸੀਂ ਇਹ ਲਾ ਲਓ, ਤੁਸੀਂ ਜਿਹੜੀ ਚੀਜ਼ ਤੋਂ ਇਹਨੂੰ ਐਕਟੀਵੇਟ ਕੀਤਾ, ਚਾਹੇ ਉਹ ਤੁਹਾਡਾ ਫੋਨ ਹੈ, ਚਾਹੇ ਉਹ ਤੁਹਾਡਾ ਟੈਬ ਹੈ, ਚਾਹੇ ਉਹ ਤੁਹਾਡਾ ਕੰਪਿਊਟਰ ਹੈ, ਉਹ 'ਚ ਇਕੱਲੀ ਇਕੱਲੀ ਚੀਜ਼ ਉਹਨਾਂ ਕੋਲ ਹੈ।
ਹੂੰ ਹੂੰ ਹੂੰ। ਅੱਛਾ।
ਜੇ ਤੁਹਾਡੀ ਮੇਲ ਕਨੈਕਟ ਆ, ਤੁਹਾਡੇ ਸਾਰੇ ਅਕਾਊਂਟ, ਤੁਹਾਡਾ ਆਧਾਰ ਕਾਰਡ ਆ, ਉਹ 'ਚ ਜੋ ਕੁਛ ਵੀ ਆ, ਤੁਹਾਡੀ ਜ਼ਿੰਦਗੀ ਦਾ ਹੁਣ ਤੱਕ ਦਾ ਜਿੰਨਾ ਸਫ਼ਰ ਆ, ਤੁਹਾਡਾ ਪਿਛੋਕੜ ਤੋਂ ਲੈ ਕੇ ਤੁਹਾਡਾ ਪ੍ਰੈਜ਼ੈਂਟ ਤੱਕ ਸਾਰਾ ਉਹਨਾਂ ਕੋਲ ਚਲਿਆ ਗਿਆ ਸਿਰਫ ਇੱਕ ਕਲਿੱਕ 'ਚ।
ਹੂੰ
ਅਤੇ ਉਹੀ ਇਹਨਾਂ ਨੇ ਅੱਗੇ ਸੇਲ ਕਰਨਾ। ਜਿਹੜੀ ਆਪਾਂ ਕਹਿੰਦੇ ਆ ਨਾ ਵੀ ਚੀਜ਼ਾਂ ਵਾਇਰਲ ਲੀਕ ਹੋ ਜਾਂਦੀਆਂ ਬਹੁਤ ਵੱਡੇ ਵੱਡੇ ਸਟਾਰਸ ਦੀਆਂ ਜਾਂ ਕੁਛ ਆ, ਬਹੁਤ ਕੁਛ ਨਿਕਲ ਕੇ ਆਉਂਦਾ ਇਹਦੇ ਵਿੱਚੋਂ।
ਹੂੰ ਹੂੰ
ਅਤੇ ਆਪਾਂ ਜੇ ਦੇਖੀਏ ਇਹਦੇ ਵਿੱਚ ਬਾਗੇ ਕਈ ਹੁੰਦੇ ਨੇ, ਜਿਵੇਂ ਮੈਂ ਲਾ ਲਓ, ਮੈਂ ਸਿਰਫ ਦੇਖਣ ਨੂੰ ਵਗ ਗਿਆ ਵੀ ਹਾਂ ਵੀ ਹੁੰਦਾ ਕੀ ਹੈ ਇਹ।
ਹੂੰ ਹੂੰ
ਆਪਾਂ ਗਏ ਅੰਦਰ, ਆਪਾਂ ਦੇਖਿਆ ਵੀ ਇਹ 'ਚ ਆਹ ਕੁਛ ਮਿਲਦਾ, ਆਹ ਕੁਛ ਹੁੰਦਾ, ਆਹ ਕੁਛ ਹੁੰਦਾ। ਅਤੇ ਜਦੋਂ ਬਾਹਰ ਆਉਣਾ, ਉਹ ਨਾ ਤੁਹਾਡੇ ਤੋਂ ਮੁੜ ਕੇ ਖੁੱਲ੍ਹਣੀ ਆ।
ਹੂੰ।
ਤੁਹਾਡਾ ਸਾਰਾ PC crash ਆ, ਚਾਹੇ ਤੁਹਾਡਾ ਫੋਨ ਆ ਚਾਹੇ PC ਆ, ਮੁੜ ਕੇ ਕਦੇ ਨਹੀਂ ਚੱਲਦਾ।
ਅੱਛਾ।
ਉਹ ਪੂਰਾ ਬਲੈਂਕ ਵੱਜ ਜਾਂਦਾ ਅਤੇ ਉਹਦੇ ਉੱਤੇ ਬਾਅਦ 'ਚ ਵਿਚਾਲੇ ਇੱਕ ਲੋਗੋ ਆਉਂਦਾ ਹੁੰਦਾ ਬੱਗ ਜਾਂ Dark Web, ਜਦੇ ਬੰਦ।
ਬਸ।
ਸਾਰਾ ਕੁਛ।
ਮਤਲਬ ਐਡਾ ਖਤਰਨਾਕ ਹੈ ਕਿ ਤੁਸੀਂ ਅਗਰ ਚਲੇ ਗਏ ਤਾਂ ਤੁਸੀਂ ਆਪਣਾ ਹੀ ਸਾਰਾ ਕੁਝ ਲੁਟਾ ਆਓਗੇ।
ਬਿਲਕੁਲ। ਤੁਸੀਂ ਇਹ ਨਾ
ਬਾਈ ਸੁਣ ਲਓ ਇਹ ਗੱਲ, ਇਹ ਮੈਂ ਬਾਰ-ਬਾਰ ਤਾਂ ਕਹਿ ਰਿਹਾ ਵੀ ਬਹੁਤ ਸਾਰੇ ਨੌਜਵਾਨ ਇੱਥੇ, ਤੁਸੀਂ ਕਹਿ ਰਹੇ ਹੋ ਵੀ ਵੱਧ ਤੋਂ ਵੱਧ ਨੌਜਵਾਨ ਹੀ ਸਰਚ ਕਰਦੇ ਆ। ਇਸ ਪ੍ਰੋਗਰਾਮ ਤੋਂ ਬਾਅਦ ਤੁਸੀਂ ਸਰਚ ਕਰਨਾ ਸੋਚਣਾ ਵੀ ਨਾ, ਕਿਉਂਕਿ ਜਿਸ ਤਰ੍ਹਾਂ ਕਿ ਹੁਣ ਮਹਿਕ ਜੀ ਨੇ ਦੱਸਿਆ ਕਿ ਤੁਹਾਡਾ ਸਾਰਾ ਕੁਝ ਬਲੈਂਕ ਹੋ ਜਾਣਾ ਤੇ ਫਿਰ ਉੱਥੇ ਲੋਗੋ ਹੀ ਰਹਿ ਜਾਣਾ ਇਕੱਲਾ Dark Web ਦਾ। ਸੋ ਧਿਆਨ ਰੱਖਿਓ ਇਸ ਗੱਲ ਦਾ।
ਲੋਗੋ ਵੀ ਕੁਝ ਸੈਕਿੰਡਸ ਲਈ ਆਉਂਦਾ ਹੈਗਾ ਤੇ ਬਹੁਤ ਯੂਜ਼ ਕਰਦੇ ਨੇ।
ਹੂੰ
ਆਪਾਂ ਚੰਗੇ ਤਾਂ ਚਲੋ ਕੀ ਚੰਗੇ ਮਾੜੇ, ਅੱਜ ਕੱਲ੍ਹ ਆਪਣਾ ਕਹਿੰਦੇ ਆ ਟੈਰਰਿਸਟ ਇਹਨੂੰ ਯੂਜ਼ ਕਰਦੇ ਨੇ ਫੋਰ ਵੈਪਨਸ ਕਹਿ ਲਈਏ, ਜੇ ਉਹ ਉਹਨਾਂ ਦੀ ਨੀਡਸ ਨੇ।
ਹੂੰ
ਆਪਣੇ ਪੰਜਾਬ 'ਚ ਵੀ ਇਹ ਪਿੱਛੇ ਯੂਜ਼ ਹੋਈ ਆ, ਜੇ ਮਤਲਬ ਕਈਆਂ ਨੂੰ ਨਹੀਂ ਪਤਾ, ਲੇਕਿਨ ਆਪਣੇ ਪਿੱਛੇ ਜੇ ਬਹੁਤ ਵੱਡਾ ਇੱਕ ਹਾਦਸਾ ਹੋਇਆ ਜਿਹਦੇ ਵਿੱਚ ਅਸੀਂ ਆਪਣਾ ਬਹੁਤ ਨਾਮੀ ਕਲਾਕਾਰ ਖੋਇਆ।
ਅੱਛਾ। ਹੂੰ ਹੂੰ
ਇਹ ਕਈ ਖਬਰਾਂ ਵਿੱਚੋਂ ਨਿਕਲ ਕੇ ਆਉਂਦੀ ਹੈ ਜਦੋਂ ਆਪਾਂ ਇਹਨੂੰ ਸਰਚ ਕਰਦੇ ਹਾਂ ਕਿ ਜਿਹੜੇ ਉਹਨਾਂ ਦੇ ਵੈਪਨ ਸੀਗੇ, ਕਿਉਂਕਿ ਆਪਾਂ ਨੂੰ ਵੀ ਪਤਾ ਜਿਹੜੇ ਉਹਨਾਂ ਨੇ ਵੈਪਨ ਯੂਜ਼ ਕੀਤੇ ਉਹ ਆਮ ਤਾਂ ਮਿਲਦੇ ਨਹੀਂ ਵੀ ਆਪਾਂ ਜਾ ਕੇ ਸਿੱਧਾ ਮਨਿਆਰੀ ਦੀ ਦੁਕਾਨ ਤੋਂ ਖਰੀਦ ਲਿਆਈਏ ਵੀ ਉਹ ਮਿਲ ਜੂਗਾ।
ਹੂੰ ਜੀ ਜੀ। ਹੂੰ
ਤੇ ਉਹ ਕਿਹਾ ਜਾਂਦਾ ਕਿ ਉਹ ਜਿਹੜੇ ਵੈਪਨ ਨੇ ਉਹ Dark Web ਤੋਂ ਮੰਗਾਏ ਗਏ ਨੇ।
ਅੱਛਾ।
ਤੇ ਉਹ ਸਿੱਧਾ, ਕਿਉਂਕਿ ਦੇਖੋ ਜੇ ਹੁਣ ਮੈਂ ਇੱਕ ਸਟੇਟ ਤੋਂ ਦੂਜੀ ਸਟੇਟ ਜਾਣਾ, ਆਪਣੀ ਪੂਰੀ ਚੈਕਿੰਗ ਹੁੰਦੀ ਆ, ਉਹ ਵੀ ਮੈਂ ਇੰਨਾ ਬਾਰੂਦ ਨਾਲ ਲੈ ਕੇ ਜਾਣਾ, ਇੰਨੇ ਵੈਪਨਸ ਲੈ ਕੇ ਜਾਣੇ, ਕਿਵੇਂ ਲੈ ਕੇ ਜਾਊਂਗਾ?
ਹੂੰ ਹੂੰ
ਇਹ 'ਚ ਇਹਨਾਂ ਦਾ ਸਿੱਧਾ ਇੱਕ ਟੌਪਿਕ ਆ ਵੀ ਤੁਸੀਂ ਜਿੱਥੇ ਆਰਡਰ ਕਰੋਗੇ ਅਸੀਂ ਪਹੁੰਚਾਉਣਾ ਸਾਡੀ ਜ਼ਿੰਮੇਵਾਰੀ ਹੈ। ਨਾ ਤੁਸੀਂ ਸਾਡੇ ਬਾਰੇ ਜਾਣਦੇ ਹੋ, ਨਾ ਅਸੀਂ ਤੁਹਾਡੇ ਬਾਰੇ ਜਾਣਦੇ ਹਾਂ, ਪਰ web ਸਾਰਾ ਤੁਹਾਡੇ ਬਾਰੇ ਜਾਣ ਚੁੱਕਿਆ ਹੁੰਦਾ ਆਲਰੇਡੀ। ਆਪਾਂ ਨੂੰ ਉੱਥੇ ਬਸ ਐਂ ਦਿਖਾਇਆ ਜਾਂਦਾ ਵੀ ਤੁਸੀਂ ਬਿਲਕੁਲ ਗੁਪਤ ਹੋ। ਹਾਂ, ਤੁਸੀਂ ਦੂਜੇ ਲੋਕਾਂ ਨੂੰ ਤੁਹਾਨੂੰ ਗੁਪਤ ਰੱਖਿਆ ਦਾ।
ਹੂੰ
ਜਿਵੇਂ ਹੁਣ ਇੱਥੇ ਬੈਠਾ ਮੈਂ ਚਲਾ ਰਿਹਾ, ਤੁਸੀਂ ਚਲਾ ਰਹੇ ਹੋ, ਆਪਾਂ ਦੋਵੇਂ ਡੀਲ ਕਰ ਰਹੇ ਹਾਂ ਚਾਹੇ ਕਿਸੇ ਚੀਜ਼ ਦੀ, ਪਰ ਆਪਾਂ ਨੂੰ ਪਤਾ ਨਹੀਂ ਹੋਊਗਾ ਵੀ ਤੁਸੀਂ ਕੌਣ ਹੋ, ਮੈਂ ਕੌਣ ਹਾਂ।
ਹੂੰ ਅੱਛਾ।
ਉਹਨਾਂ ਨੂੰ ਸਾਰਾ ਕੁਝ ਪਤਾ। ਤੁਸੀਂ ਮੰਨੋਗੇ ਇੱਥੇ ਹਿਊਮਨ ਬਾਡੀਜ਼ ਦੇ ਪਾਰਟਸ ਵਿਕਦੇ ਨੇ, ਜਿਵੇਂ ਇੱਕ ਜਿਉਂਦਾ ਬੰਦਾ, ਉਹਦੇ ਟੈਂਟੀਕਲਸ, ਅੱਖਾਂ, ਕੰਨ, ਇਹ 'ਚ ਬੋਲੀਆਂ ਲੱਗਦੀਆਂ।
ਅੱਛਾ। ਹੂੰ
ਜਿਵੇਂ ਆਪਾਂ ਕਹਿੰਦੇ ਨਾ ਔਕਸ਼ਨ ਹੁੰਦੀ ਹੈ ਜਾਂ ਔਕਸ਼ਨ ਹੁੰਦੀ ਆ ਵੀ ਇਹ ਚੀਜ਼ ਨਾ ਵੱਢਣਾ, ਬਕਾਇਦਾ ਵੀਡੀਓਜ਼ ਆਉਂਦੀਆਂ ਇਹ ਚੀਜ਼ਾਂ ਦੀਆਂ। ਇਹ ਸ਼ੌਂਕ ਦੇਖੋ ਤੁਸੀਂ ਕਿਹੋ ਜਿਹੇ ਇੱਕ ਸ਼ੌਂਕ ਆ।
ਇੱਕ ਨਾ ਫਿਲਮ ਆਈ ਸੀਗੀ, ਮੇਰੇ ਯਾਦ ਆ ਰਿਹਾ ਜ਼ਿਹਨ ਦੇ ਵਿੱਚ, ਤੁਹਾਡੀਆਂ ਗੱਲਾਂ ਸੁਣ ਕੇ ਮੈਨੂੰ ਉਹ ਚੇਤੇ ਆ ਗਈ, ਸੰਜੇ ਦੱਤ ਦੀ ਫਿਲਮ ਸੀਗੀ, ਉਹਦੇ ਵਿੱਚ ਵੀ ਐਂ ਹੋ ਰਿਹਾ ਸੀਗਾ, ਉਹ ਬੰਦਿਆਂ ਨੂੰ ਮਰਦੇ ਹੋਏ ਦਿਖਾਉਣ ਦੀ ਮਤਲਬ ਚਾਰਜਿਸ ਕਰਦੇ ਸੀਗੇ।
ਜੀ। ਬਿਲਕੁਲ
ਰਿਸਕ ਸ਼ਾਇਦ ਫਿਲਮ ਸੀ ਜਾਂ ਕੁਝ, ਲੱਕ ਲੱਕ ਮੂਵੀ ਸੀ, ਉਹਦੇ ਵਿੱਚ ਵੀ ਇਸ ਤਰ੍ਹਾਂ ਹੀ ਦਿਖਾਇਆ ਗਿਆ ਸੀ।
ਅਲੱਗ।
ਸੋ ਵਾਕਈ ਇਹ ਗੱਲਾਂ ਸਾਰੀਆਂ ਜੈਨੂਅਨ ਨੇ।
ਬਿਲਕੁਲ ਭਾਜੀ, ਜੇ ਕੋਈ ਮੂਵੀ ਬਣਦੀ ਆ ਅਸਲੀਅਤ ਤੋਂ ਹੀ ਬਣਦੀ ਆ ਜਾਂ ਕਿਸੇ ਆਈਡੀਆ ਤੋਂ ਹੀ ਬਣਦੀ ਆ।
ਕਮਾਲ ਆ। ਹੂੰ
ਜੇ ਉਹਨਾਂ ਨੂੰ ਪਤਾ ਹੀ ਨਹੀਂ ਹੋਊਗਾ ਵੀ ਹਾਂ ਇੱਦਾਂ ਦੀ ਕੋਈ ਚੀਜ਼ ਆ, ਉਹ ਬਣਾਉਣਗੇ ਹੀ ਕੀ? ਹੁਣ ਆਪਾਂ ਜੇ ਅੱਜ ਗੱਲ ਕਰ ਰਹੇ ਹਾਂ, ਜੇ ਮੈਂ ਅੱਜ ਇੰਨਾ ਬੋਲ ਰਿਹਾ ਇਸ ਟੌਪਿਕ 'ਤੇ, ਤਾਂ ਮੈਨੂੰ ਪਤਾ ਹੀ ਆ, ਮੈਨੂੰ ਸੁਣਿਆ ਹੀ ਆ ਜਾਂ ਮੈਂ ਦੇਖਿਆ ਵੀ ਕੀ ਹਿਸਾਬ ਕਿਤਾਬ ਹੈ ਕਿਵੇਂ।
ਹੂੰ
ਇੱਥੇ ਤੁਸੀਂ ਹਿਊਮਨ ਬਾਡੀਜ਼ ਲੈ ਲਓ, ਜਿਉਂਦਾ ਵੀ ਲੈ ਸਕਦੇ ਹੋ ਬੰਦਾ ਜਿਉਂਦਾ।
ਹੂੰ ਅੱਛਾ।
ਤੁਸੀਂ ਆਪ ਸੋਚੋ, ਇੱਕ ਜੇ ਜਿਉਂਦਾ ਬੰਦਾ ਵੀ ਡਿਲੀਵਰ ਕਰਦੇ ਨੇ, ਮਰਿਆ ਤਾਂ ਮਰਿਆ, ਉਹਦੇ ਪਾਰਟਸ ਆ ਚਲੋ ਇੱਕ ਅੱਡ ਚੀਜ਼ ਆ ਵੀ ਚਲੋ ਵਿਕ ਗਿਆ, ਜਿਉਂਦੇ ਬੰਦੇ ਤੱਕ ਹਰ ਇੱਕ ਤਰ੍ਹਾਂ ਦਾ ਜਾਨਵਰ, ਤੁਸੀਂ ਜਿੱਡਾ ਮਰਜ਼ੀ ਵੈਪਨ ਲੈਣਾ, ਗਰਨੇਡ ਲੈਣਾ, AK-47 ਲੈਣੀ, ਦੁਨੀਆ ਦੀ ਹਰ ਇੱਕ ਚੀਜ਼, ਆਪਾਂ ਜੋ ਚੀਜ਼ਾਂ ਸੋਚ ਨਹੀਂ ਨਾ ਸਕਦੇ ਉਹ ਚੀਜ਼ ਇਹਨਾਂ 'ਤੇ ਪਈਆਂ ਨੇ।
ਹੂੰ ਹੂੰ
ਅੱਛਾ, ਮੈਂ ਤੇ ਕਈ ਵਾਰ ਹੁਣ ਆਪਾਂ ਥੋੜ੍ਹੀ ਅੱਗੇ ਚੱਲਦੇ ਹਾਂ ਤਾਂ ਇਹਦੇ ਇਹੋ ਜਿਹੀਆਂ ਵੀਡੀਓਜ਼ ਨੇ, ਆਪਾਂ ਪਹਿਲਾਂ ਵੀ ਗੱਲ ਕੀਤੀ, ਇੱਦਾਂ ਦੀਆਂ ਵੀਡੀਓਜ਼ ਨੇ ਜਿਹੜੀਆਂ ਕਾਲਪਨਿਕ ਨੇ, ਬਿਲਕੁਲ ਹੀ ਕਾਲਪਨਿਕ ਨੇ, ਜਿਹੜਾ ਇੱਕ ਆਮ ਬੰਦਾ ਆਪਣੇ ਜ਼ਿਹਨ 'ਚ ਵੀ ਨਹੀਂ ਲਿਆ ਸਕਦਾ।
ਜੀ, ਠੀਕ ਹੈ।
ਜਿਵੇਂ ਆਪਣੇ ਕੋਲ ਬੈਠੇ ਆਪਾਂ ਚਾਰ ਬੰਦੇ ਕਹਿ ਦਿੰਦੇ ਆ ਨਾ ਵੀ ਹਾਂ ਵੀ ਇਹ ਚੀਜ਼ ਵੀ ਹੋ ਸਕਦੀ ਆ, ਤਾਂ ਇਹ ਉੱਥੇ ਹੁੰਦੀ ਆ।
ਹੂੰ ਅੱਛਾ,
I don't know ਕੀ ਹੈ ਇਹਦੇ ਵਿੱਚ, ਕੀ ਇਹਨਾਂ ਦਾ ਲੌਜਿਕ ਆ ਕੀ ਨਹੀਂ ਆ, ਬਟ ਉੱਥੇ ਹਰ ਇੱਕ ਚੀਜ਼ ਆ, ਪਤਾ ਨਹੀਂ ਕਿਵੇਂ ਆ। ਜੇ
ਮਤਲਬ ਨੈਟਵਰਕ ਐਡਾ ਸੋਲਿਡ ਹੈ ਜਾਂ ਕਹਿ ਲਈਏ ਕਿ ਐਡਾ, ਹੁਣ ਤੁਸੀਂ ਕਹਿ ਰਹੇ ਹੋ ਵਰਲਡ ਵਾਰ 2 ਤੋਂ ਸ਼ੁਰੂ ਹੋਇਆ ਹੋਇਆ, ਐਡਾ ਪੁਰਾਣਾ ਜਿਹੜਾ ਸਿਸਟਮ ਚੱਲਿਆ ਆ ਰਿਹਾ, ਤੇ ਉਹ ਕਿਤੇ ਨਾ ਕਿਤੇ ਬਹੁਤ ਹਾਈ ਲੈਵਲ ਤੇ ਚਲਾ ਗਿਆ ਹੋਣਾ।
ਬਿਲਕੁਲ ਆਪਾਂ ਮੰਨਦੇ ਹਾਂ ਉਰੇ, ਆਪਾਂ ਸਾਰੇ ਰੱਬ ਨੂੰ ਮੰਨਦੇ ਹਾਂ, ਆਪਾਂ ਨੂੰ ਬਸ ਇਹੀ ਆ ਵੀ ਸਾਡਾ ਰੱਬ ਆ, ਹਰੇਕ ਧਰਮ ਨੇ ਆਪਣਾ ਆਪਣਾ ਇੱਕ ਰੱਬ ਬਣਾਇਆ ਹੋਇਆ ਅਤੇ ਉਹ ਆਪਾਂ ਉਹਨੂੰ ਪੂਜਦੇ ਹਾਂ, ਰਾਈਟ।
ਹੂੰ ਹੂੰ ਜੀ।
ਆਪਾਂ ਜਾਂ ਕਹਿੰਦੇ ਹਾਂ ਗੱਲ ਵੀ ਸ਼ੈਤਾਨ ਕੀ ਹੁੰਦਾ ਜਾਂ ਭੂਤ ਪ੍ਰੇਤ, ਇਹ ਆਪਾਂ ਕਈ ਥਾਂ 'ਤੇ ਇਗਨੋਰ ਕਰਦੇ ਹਾਂ ਜਦ ਤੱਕ ਆਪਣੇ ਨਾਲ ਨਹੀਂ ਬੀਤਦੀ ਜਾਂ ਆਪਣੇ ਕੋਈ ਸਾਹਮਣੇ ਨਹੀਂ ਹੁੰਦਾ, ਮੇਨ ਗੱਲ।
ਹੂੰ ਬਿਲਕੁਲ। ਹੂੰ ਬਿਲਕੁਲ।
ਬਟ ਆਪਾਂ ਜਾਂ ਉੱਥੇ ਜਾਂਦੇ ਹਾਂ, ਜਿਵੇਂ ਆਪਣੇ ਗੁਰੂ ਗ੍ਰੰਥ ਸਾਹਿਬ, ਕੁਰਾਨ, ਬਾਈਬਲ ਪਿਆ, ਉੱਥੇ Dark Web 'ਤੇ ਇਹਦੇ ਪੁੱਠੇ ਜਿਵੇਂ ਬਾਈਬਲ ਆ, ਉਹਦੇ ਡਾਰਕ ਬਾਈਬਲ ਵੀ ਪਿਆ।
ਹੂੰ ਹੂੰ
ਜਿਵੇਂ ਆਪਾਂ ਰੱਬ ਨੂੰ ਪੂਜਦੇ ਹਾਂ, ਉਹ 'ਤੇ ਸ਼ੈਤਾਨ ਨੂੰ ਪੂਜਣ ਦੀਆਂ ਚੀਜ਼ਾਂ ਵੀ ਹੈਗੀਆਂ।
ਮਤਲਬ ਜਾਦੂ ਟੋਣੇ ਵੀ ਦੱਸੇ ਜਾ ਰਹੇ।
ਬਿਲਕੁਲ, ਜਾਦੂ ਟੋਨੇ, ਉਹਨਾਂ ਦੇ ਰਿਚੁਅਲ ਕੀ ਨੇ। ਹੁਣ ਵਿੱਚੋਂ ਕਈ ਚੀਜ਼ਾਂ illuminati ਦਾ ਨਿਕਲ ਕੇ ਆਉਂਦਾ, ਉਹ ਚਲੋ ਅਲੱਗ ਟੌਪਿਕ, ਆਪਾਂ ਉਹਤੇ ਫੇਰ ਕਦੇ ਗੱਲ ਕਰਦੇ ਹਾਂ।
ਹੂੰ
ਬਟ ਉੱਥੇ ਹਰ ਇੱਕ ਚੀਜ਼ ਵਿਦ ਪ੍ਰੂਫ ਦਈ ਹੋਈ ਹੈ, ਤਾਂ ਹੀ ਉੱਥੇ ਜਾਣਾ ਔਖਾ, ਬਟ ਉੱਥੇ ਹਰ ਇੱਕ ਪ੍ਰੂਫ ਮਿਲਦਾ।
ਇਹ ਕੋਈ ਬੰਦੇ ਚਲਾ ਰਹੇ ਆ, ਕੋਈ ਸੰਸਥਾ ਚਲਾ ਰਹੀ ਹੈ, ਕੀ ਚੀਜ਼ ਕੀ ਹੈ, ਕਿਵੇਂ ਚੱਲ ਰਹੀ ਹੋਏਗੀ?
ਕੁਛ ਨਹੀਂ ਪਤਾ ਭਾਜੀ, ਕਿਸੇ ਨੂੰ ਵੀ ਨਹੀਂ।
ਕਿਸੇ ਨੂੰ ਨਹੀਂ ਪਤਾ।
ਤੁਸੀਂ ਇਹਨੂੰ ਲੱਭਣ ਦੀ ਕੋਸ਼ਿਸ਼ ਵੀ ਕਰੋਗੇ, ਮਿਲਦੀ ਨਹੀਂ।
ਨਾ, ਮੈਂ ਤਾਂ ਨਹੀਂ ਕਰਦਾ, ਤੁਸੀਂ ਦੱਸਿਆ ਸਿਸਟਮ ਖਰਾਬ ਹੋ ਜਾਣਗੇ।
ਆਪਾਂ ਕਹਿੰਦੇ ਹਾਂ ਵੀ ਹਾਂ ਇੰਨਾ ਕੁਛ ਹੁੰਦਾ ਏ, ਜਿਵੇਂ ਹੁਣ ਟਰਾਈ ਕੀਤਾ ਹੀ ਹੋਣਾ ਲੋਕਾਂ ਨੇ।
ਹੂੰ ਬਿਲਕੁਲ। ਤੁਸੀਂ ਕਿਵੇਂ ਇੰਨੀ ਜਾਣਕਾਰੀ ਹਾਸਲ ਕੀਤੀ?
ਭਾਜੀ ਹੁਣ ਜਿਵੇਂ ਆਪਾਂ ਚਲੋ ਨਿਕਲਦੇ ਹਾਂ ਬਾਹਰ, ਹੁਣ ਕਈ ਵਾਰ ਮੇਰੇ ਕੁਛ ਦੋਸਤ ਨੇ ਜੋ ਟੈਕਨੀਕਲੀ ਬਹੁਤ ਜ਼ਿਆਦਾ ਨੌਲੇਜ ਰੱਖਦੇ ਨੇ, ਹੈ ਨਾ, ਆਪਾਂ ਉਹਨਾਂ 'ਚ ਬਹਿੰਦੇ ਹਾਂ ਜਾਂ ਪਤਾ ਉਹ ਉਹਨਾਂ ਦੀ ਜਿਵੇਂ ਬੰਦੇ ਬਹਿੰਦੇ ਨੇ, ਉਹਨਾਂ ਦੀ ਉਹ ਸੋਚ ਹੁੰਦੀ ਹੈ ਨਾ, ਉਹਨਾਂ ਦੀ ਹਮੇਸ਼ਾ ਹੀ ਵੈਬਸਾਈਟਸ ਜਾਂ ਇਹਨਾਂ ਬਾਰੇ ਗੱਲਾਂ ਚੱਲਦੀਆਂ ਨੇ, ਤਾਂ ਉੱਥੋਂ ਇੱਕੇ ਚੀਜ਼ ਨਿਕਲਦੀ ਆ ਹਮੇਸ਼ਾ ਵੀ ਕੀ ਕਰੈਕ ਕਰਨਾ ਚਾਹੋਗੇ।
ਹੂੰ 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 ਹੂੰ
ਜਿਵੇਂ ਆਪਾਂ ਕਹਿੰਦੇ ਨਾ ਟਰੁੱਥ ਔਰ ਡੇਅਰ, ਵੀ ਹਾਂ ਕੀ ਕਰੈਕ ਕਰਨਾ ਚਾਹੇਂਗੇ, ਤੇਰੀ ਜ਼ਿੰਦਗੀ ਦੀ ਤਮੰਨਾ ਕੀ ਆ? ਅਗਲਾ ਕਹਿੰਦਾ ਮੈਂ Dark Web ਦੇਖਣੀ ਹੈ।
ਅੱਛਾ, ਬਹੁਤ ਸਾਰੇ ਲੋਕਾਂ ਦੀ ਤਮੰਨਾ ਹੈ ਇਹ ਬੜੀ।
ਬਿਲਕੁਲ ਭਾਜੀ, ਵੈਬਸਾਈਟਸ ਮੇਕਰ ਨੇ ਨਾ ਜਿਹੜੇ, ਕਈ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਪਰ ਕਈ ਜਾਣ ਲਈ ਮਰਦੇ ਨੇ ਵੀ ਹੈ ਕੀ ਚੀਜ਼ ਹੈ ਇਹ।
ਹੂੰ ਬਹੁਤ ਖਤਰਨਾਕ ਚੀਜ਼ ਹੈ ਔਰ ਲੋਕਾਂ ਦਾ ਫਿਰ ਵੀ ਸ਼ੌਂਕ ਹੈ ਕਿ ਅਸੀਂ ਇਹਨੂੰ ਦੇਖੀਏ, ਇਹਨੂੰ ਸਮਝੀਏ ਵੀ ਹੈ ਕੀ ਚੀਜ਼।
ਬਿਲਕੁਲ। ਅਸੀਂ ਨੋਇਡਾ ਗਏ ਸੀ, ਮੈਨੂੰ ਇੱਕ ਪੁਰਾਣੀ ਯਾਦ ਆਈ ਕਹਾਣੀ।
ਜੀ। ਹੂੰ
ਅਸੀਂ ਨੋਇਡਾ ਗਏ, ਅਸੀਂ ਸਾਰੇ ਬੈਠੇ, ਮਤਲਬ ਜਿਵੇਂ ਆਮ ਦੋਸਤ ਬੈਠੇ ਹੁੰਦੇ ਆ ਨਾ, ਬੈਠੇ ਗੱਲਾਂ ਬਾਤਾਂ ਚੱਲ ਰਹੀਆਂ ਵੀ ਹਾਂਜੀ ਕਿੱਦਾਂ ਕਿੱਦਾਂ ਤੇਰੀ ਵੈਬਸਾਈਟ ਤੈਂ ਬਣਾਈ ਆ, ਬਹੁਤ ਵਧੀਆ ਯਾਰ ਹੈ ਨਾ, ਬਹੁਤ ਵਧੀਆ ਕੰਮ ਕਰ ਰਹੀ ਆ, ਇੱਦਾਂ ਉੱਦਾਂ, ਵੀ ਇਹਦਾ ਸਾਰਾ ਕੁਝ ਹੁੰਦਾ ਕਿਵੇਂ ਆ?
ਹੂੰ
ਉਹ ਕਹਿੰਦਾ ਸਾਰਾ ਇਹਦਾ ਡਾਟਾ ਰੱਖਿਆ ਜਾਂਦਾ, ਇਹਦੇ IPs ਹੁੰਦੇ ਨੇ, ਸਾਰਾ ਕੁਝ ਕਲੈਕਟ ਹੁੰਦਾ ਗਾ ਹੈ ਨਾ, ਵੀ ਜੇ ਕਿਸੇ ਨੇ ਟਰੇਸ ਕਰਨੀ ਟਰੇਸ ਹੁੰਦੀ ਸਾਰਾ ਕੁਝ।
ਹੂੰ
ਉੱਥੇ ਇੱਕ ਸਵਾਲ ਆਉਂਦਾ ਵੀ ਯਾਰ ਜੇ ਇਹ ਸਾਰਾ ਕੁਝ ਆਪਾਂ ਟਰੈਕ ਕਰ ਸਕਦੇ ਤਾਂ ਇੱਕ ਜਿਹੜੀ Dark Web ਆ ਉਹ ਕਿਉਂ ਨਹੀਂ ਟਰੈਕ ਹੁੰਦੀ?
ਹੂੰ
ਤਾਂ ਜਦੋਂ ਸਾਰੇ ਇੱਦਾਂ ਦੇ ਮਾਈਂਡ ਸੈਟਅਪ ਵਾਲੇ ਬੈਠੇ ਹੋਣ ਤਾਂ ਉਹ ਗੱਲ ਤਾਂ ਨਿਕਲ ਕੇ ਆਉਂਦੀ ਹੋਆ ਵੀ ਹਾਂ ਯਾਰ ਇਹ ਵੀ ਗੱਲ ਹੈ।
ਹੂੰ ਜੀ।
ਜੇ ਆਪਾਂ ਕੋਈ ਵੀ ਚੀਜ਼ ਬਣਾਉਂਦੇ ਆ ਉਹਨੂੰ ਆਪਾਂ ਇਹੋ ਜਿਹਾ ਤਾਂ ਰੱਖਦੇ ਹੀ ਆ ਵੀ ਕਿਤੋਂ ਨਾ ਕਿਤੇ ਕੁਛ ਤਾਂ ਮਿਲੇ।
ਹੂੰ
ਜੇ ਜਿਨ੍ਹਾਂ ਨੂੰ ਮਿਲਦੀ ਵੀ ਆ ਉਹਨਾਂ ਦੀ ਗੈਬ ਕਿਵੇਂ ਹੁੰਦੀ, ਇਹਨੂੰ ਬਣਾਇਆ ਕਿੱਦਾਂ ਗਿਆ। ਉੱਦਣ ਬੈਠਿਆਂ ਨੇ ਅਸੀਂ ਇਹਦੇ 'ਤੇ ਹਿਸਾਬ ਲਾਓ, ਅਸੀਂ 2 ਰਾਤਾਂ ਲੱਗੀਆਂ।
ਠੀਕ ਹੈ।
ਜਿਸ ਦਿਨ ਬੈਠੇ ਉਹ ਸਾਰੀ ਰਾਤ, ਅਗਲੇ ਦਿਨ ਤੋਂ ਸ਼ਾਮ ਨੂੰ ਬਹਿ ਕੇ ਉਹ ਸਾਰੀ ਰਾਤ। ਸਾਤੋਂ ਗਲਤੀ ਕੀ ਹੋ ਗਈ, ਅਸੀਂ ਆਪਣੇ ਦੋਸਤ ਦੇ PC 'ਚ ਖੋਲ੍ਹ ਲਿਆ ਜਿਹ 'ਚ ਉਹਦਾ ਸਾਰਾ ਡਾਟਾ ਪਿਆ, ਜਿਹਨੂੰ ਆਪਾਂ ਕਹਿੰਦੇ ਨਾ ਵੀ ਆਪਣੇ ਨਿਊਜ਼ ਰੂਮ 'ਚ ਸਰਵਰ ਆ, ਉਹਦਾ ਉਹ ਸਰਵਰ ਸੀ, ਅਸੀਂ ਉਹ 'ਚ ਖੋਲ੍ਹ ਲਿਆ।
ਹੂੰ ਹੂੰ ਅੱਛਾ।
ਉਹ 'ਚ ਜਿੰਨਾ ਡਾਟਾ ਸੀ ਉਹਦੇ ਹੁਣ ਤੱਕ ਦੀ ਮਿਹਨਤ ਸਾਨੂੰ ਦੇਖ ਸਾਰਾ ਕੁਝ ਗਿਆ, ਸਾਰਾ ਕੁਝ ਪ੍ਰਾਪਤ ਹੋਇਆ ਉੱਥੋਂ। ਜੋ ਕੁਝ ਮੈਂ ਤੁਹਾਨੂੰ ਅੱਜ ਦੱਸ ਰਿਹਾ ਨਾ, ਕੁਝ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਮੈਂ ਬਿਆਨ ਨਹੀਂ ਕਰ ਸਕਦਾ ਤੁਹਾਨੂੰ ਬੋਲ ਕੇ, ਬਟ ਹਾਂ ਉੱਦਣ ਮੈਨੂੰ ਖੁਦ ਨੂੰ ਪਤਾ ਲੱਗਿਆ ਵੀ ਅਸੀਂ ਕਿੰਨੀ ਕੁ ਦੁਨੀਆ 'ਚ ਰਹਿ ਰਹੇ ਹਾਂ ਅਤੇ ਦੁਨੀਆ 'ਚ ਕੀ ਕੁਝ ਪਿਆ ਗਾ।
ਹੂੰ ਮੈਨੂੰ ਤਾਂ ਤੁਹਾਡੀ ਗੱਲਾਂ ਸੁਣ ਕੇ ਹੀ ਐਂ ਲੱਗ ਰਿਹਾ ਵੀ ਦੁਨੀਆ ਕਿਹੜੇ ਪਾਸੇ ਚਲੀ ਗਈ ਜਿਹੜੀ ਤੁਸੀਂ ਗੱਲਾਂ ਦੱਸ ਰਹੇ ਹੋ। Dark Web ਮੈਂ ਸੁਣਿਆ, ਫਿਲਮ ਦੇ ਵਿੱਚ ਵੀ ਸੁਣਿਆ, ਵੈਬ ਸੀਰੀਜ਼ ਦੇ ਵਿੱਚ ਵੀ ਸੁਣਿਆ, ਪਰ ਅੱਜ ਮੈਂ reality ਦੇ ਵਿੱਚ ਸੁਣ ਰਿਹਾ ਕਿ ਵਾਕਈ ਇਹ ਚੀਜ਼ ਹੈਗੀ ਹੈ ਔਰ ਵਾਕਈ ਇਸ 'ਤੇ ਇੰਨਾ ਕੁਝ ਹੁੰਦਾ।
ਅਨੁਰਾਗ ਜੀ, ਇਹਨੂੰ ਸੁਣਨ ਅਤੇ ਦੇਖਣ ਦੇ ਵਿੱਚ ਨਾ ਬਹੁਤ ਫਰਕ ਆ। ਹੁਣ ਮੈਂ ਤੁਹਾਨੂੰ ਇੱਕ ਆਮ ਕਹਿ ਤਾ ਵੀ ਹਾਂ ਉੱਥੇ ਬੋਡੀ ਪਾਰਟਸ ਵਿਕਦੇ ਨੇ, ਜਾਂ ਤੁਸੀਂ ਦੇਖੋਗੇ ਨਾ ਥੱਲੇ ਪ੍ਰਾਈਜ਼ਿੰਗ ਹੋਈ ਵੀ, ਵੀ ਹਾਂ ਇਹ ਇੰਨੇ, ਇਹ ਇੰਨੇ, ਕੋਈ ਡਾਲਰ, ਕੋਈ ਯੂਰੋ, ਕੋਈ ਪੈਸੇ, ਉਹਨਾਂ ਦੀ ਇੱਕ ਅਲੱਗ ਸਿੰਬਲ ਪਾਇਆ ਹੁੰਦਾ, ਡਾਲਰ ਯੂਰੋ ਦਾ ਨਹੀਂ ਹੁੰਦਾ, ਉਹ Dark Web ਦਾ ਆਪਣਾ ਪਾਇਆ ਹੋਇਆ ਉਹਨਾਂ 'ਤੇ ਇੱਕ।
ਹੂੰ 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 ਅੱਛਾ।
ਪੈਸੇ ਤੁਸੀਂ ਜਿਵੇਂ ਕਰਨੇ ਚਾਹੋ ਉੱਕਣ ਟਰਾਂਸਫਰ ਹੁੰਦੇ ਨੇ, ਜੋ ਵੀ ਹੈ ਨਾ। ਉਹ ਚਲੋ ਅਸੀਂ ਇੱਦਾਂ ਦਾ ਕੁਛ ਮੰਗਾਇਆ ਨਹੀਂ, ਨਾ ਅਸੀਂ ਟਰਾਈ ਹੀ ਕੀਤਾ। ਅਸੀਂ ਹਾਂ ਬਸ ਇੱਕ ਨੌਲੇਜ ਪੱਖੋਂ ਗਏ, ਉੱਥੇ ਸਰਚ ਕੀਤਾ ਤਾਂ ਅਸੀਂ ਸਭ ਕੁਛ ਦੇਖਿਆ।
ਹੂੰ
ਉੱਥੇ ਆਮ ਗਰੋਸਰੀ, ਮੈਂ ਨਹੀਂ ਕਹਿੰਦਾ ਬਹੁਤ ਵੱਡੀ ਵੱਡੀ, ਆਮ ਗਰੋਸਰੀਜ਼ ਵੀ ਮਿਲ ਰਹੀਆਂ।
ਅੱਛਾ।
ਕਿਸੇ ਨੇ ਸਬਜ਼ੀ ਭਾਜੀ ਲੈਣੀ ਆ ਉੱਥੋਂ ਉਹ ਵੀ ਮੰਗਾ ਸਕਦੇ ਹੋ, ਉਹ ਵੀ ਪਈਆਂ, ਅੱਜ ਵੀ ਪਈਆਂ। ਆਪਾਂ ਕਹਿੰਦੇ ਨਾ ਵਰਲਡ ਵਾਰ 2 ਦਾ ਟਾਈਮ, ਉਹ ਅੱਜ ਵੀ ਹੈਗੀਆਂ।
ਪਰ ਹੁਣ ਦੋ ਹੂੰ ਪਰ ਹੁਣ 2 ਕਿੱਲੋ ਆਲੂ ਲੈਣ ਵਾਸਤੇ ਕੋਈ ਐਡਾ ਮਿਹਨਤ ਨਹੀਂ ਕਰੂਗਾ, 2 ਰਾਤਾਂ ਨਹੀਂ ਜਾਗੂਗਾ।
ਬਿਲਕੁਲ ਉਹੀ ਗੱਲ ਆ ਨਾ, ਉਹਦਾ ਮਤਲਬ ਹੈਕਿੰਗ ਕਰਨੀ ਉਹਨੂੰ ਇੰਨੀ ਔਖੀ ਆ ਕਿ ਉਹਦੇ ਵਿੱਚ ਜਾਣ ਨਹੀਂ ਤੁਹਾਨੂੰ ਬਹੁਤ ਮਿਹਨਤ ਲੱਗਦੀ। ਹੁਣ ਮੈਂ ਕਹਿੰਦਾ ਮੈਨੂੰ 2 ਰਾਤਾਂ ਲੱਗੀਆਂ, ਜਾਂ ਸਾਡੇ ਜਿਹੜਾ ਉਹ ਸੀਗੇ ਦੋਸਤ, ਉਹ 2 ਰਾਤਾਂ ਲੱਗੀਆਂ।
ਹੂੰ। ਹਾਂ।
ਹੁਣ ਅਸੀਂ ਉਹ 'ਚ ਗਏ, ਅਸੀਂ ਦੇਖਿਆ ਉਹ ਨਾ ਪੂਰੀ ਜਿਵੇਂ ਆਪਾਂ ਕਹਿੰਦੇ ਨਹੀਂ ਫਿਲਮ ਦਿਖਾਉਂਦੇ ਆ ਵੀ ਹਾਂ ਪਿੰਡ ਬੈਠਾ ਤੁਸੀਂ ਆ ਕੇ ਤੁਹਾਡੇ ਮੂਹਰੇ ਰੱਖ ਕੇ ਸਿਨੇਮਾ ਦਿਖਾਉਂਦੇ ਆ।
ਹੂੰ।
ਉਹ ਨਾ ਕਮੈਂਟਿੰਗ ਹੁੰਦੀ ਆ, ਆਪਸ਼ਨ,
ਅੱਛਾ।
ਬੰਦਾ ਬਿਠਾ ਲੈਂਦੇ ਨੇ, ਉਹਦੇ ਬੰਨ ਲੈਂਦੇ ਨੇ ਕੱਪੜਾ ਲਵੇ, ਉਹਨਾਂ ਦੇ ਟੂਲਸ ਪਏ ਨੇ, ਕਾਫੀ ਸਾਰੇ ਟੂਲਸ ਪਏ ਨੇ ਜੋ ਮਾਰੂ ਟੂਲਸ ਨੇ, ਜਿਵੇਂ ਪਲਾਸ ਹੋ ਗਿਆ, ਚਾਕੂ ਹੋ ਗਿਆ ਜਾਂ ਚਮਚੇ ਹੋ ਗਏ, ਉਹ ਰੱਖਦੇ ਨੇ ਆਪਣੇ ਲਵੇ ਪਏ ਨੇ ਉਹਨਾਂ ਦੇ।
ਹੂੰ। ਠੀਕ ਹੈ। ਹੂੰ।
ਤੇ ਥੱਲੇ ਆਕਸ਼ਨ ਹੁੰਦੀ ਆ, ਜਿਹੜਾ ਜਿੰਨੇ ਵੱਧ ਪੈਸੇ ਲਾ ਕੇ ਕਹੂਗਾ ਵੀ ਇਹਦੀ ਆਹ ਚੀਜ਼ ਕੱਟ ਇਹਦੇ ਨਾਲ, ਉਹਨੇ ਉਹਦੇ ਨਾਲ ਵੱਢਣਾ।
ਹੂੰ।
ਤੇ ਉਹ ਮਰਿਆ ਹੋਇਆ ਨਹੀਂ ਹੁੰਦਾ ਬੰਦਾ, ਉਹ ਜਿਉਂਦਾ ਬੰਦਾ, ਉਹਦੀ ਚੀਕ ਵੀ ਤੁਹਾਨੂੰ ਸੁਣਦੀ ਆ।
ਜਿੰਦਾ ਹੋਏਗਾ। ਲੋਕਾਂ ਨੂੰ ਕਰੇਜ਼ ਹੈ ਇਹ ਚੀਜ਼।
ਤੇ ਜਦ ਚੀਕ ਸੁਣਦੀ ਆ ਨਾ, ਰੂਹ ਕੰਬਦੀ ਆ ਬਾਈ ਅੰਦਰੋਂ ਵੀ ਯਾਰ ਆਹ ਮੈਂ ਕੀ ਦੇਖ ਰਿਹਾ।
ਹੂੰ।
ਉਹ ਖੂਨ ਚੱਲ ਰਿਹਾ ਚੰਗੀ ਤਰ੍ਹਾਂ, ਐਨ ਪੂਰਾ ਬਲੱਡ ਬਲੱਡ ਹੋਇਆ ਪਿਆ ਚਾਰੇ ਪਾਸੇ। ਹੁਣ ਤੁਸੀਂ ਆਪ ਦੇਖੋ ਵੀ ਉਹ ਮੰਜ਼ਰ ਕਿੱਦਾਂ ਦਾ ਹੋਊਗਾ।
ਮੈਨੂੰ ਤਾਂ ਸੁਣਨ 'ਚ ਬੜਾ ਖਤਰਨਾਕ ਲੱਗ ਰਿਹਾ ਹੈ ਕਿਉਂਕਿ
ਤੇ ਇਹ ਚੀਜ਼ਾਂ ਨੇ ਵੀ ਹਾਂ, ਪਹਿਲੀ ਗੱਲ ਤਾਂ ਮਾੜੇ ਦਿਲ ਵਾਲਿਆਂ ਨੂੰ ਉੱਥੇ ਜਾਣਾ ਨਹੀਂ ਚਾਹੀਦਾ, ਵੈਸੇ ਤਾਂ ਕਿਸੇ ਨੂੰ ਵੀ ਨਹੀਂ ਜਾਣਾ ਚਾਹੀਦਾ।
ਕਿਸੇ ਨੂੰ ਵੀ ਨਹੀਂ ਜਾਣਾ ਚਾਹੀਦਾ, ਠੀਕ ਹੈ।
ਜੇ ਕੋਈ ਨੌਲੇਜ ਲੈਣੀ ਚਾਹੁੰਦਾ ਵੀ ਆ, ਵੈਸੇ ਤਾਂ ਦੇਖੋ INTERNET ਤੇ ਬਹੁਤ ਚੀਜ਼ਾਂ ਪਈਆਂ, ਲਿਟਰਲੀ ਬਹੁਤ ਚੀਜ਼ਾਂ ਪਈਆਂ, ਇਨਸਾਨ ਨੇ ਬਹੁਤ ਕੁਝ ਬਣਾਇਆ।
ਹੂੰ।
ਜ਼ਰੂਰੀ ਨਹੀਂ ਆਪਾਂ ਮਾੜੀਆਂ ਵੱਲ ਹੀ ਜਾਈਏ, ਇਹ ਆਪਣੀ ਸੋਚ ਹੈ, ਹਨਾ।
ਅੱਛੀਆਂ ਵੀ ਬਹੁਤ ਹੋਣਗੀਆਂ। ਹੂੰ।
ਜਿਵੇਂ ਆਪਾਂ ਕਹਿ ਦਿੰਦੇ ਆ ਮਾਰਕੀਟ 'ਚ 3600 ਚੀਜ਼ਾਂ, ਜੋ ਲੈਣੀ ਆ ਉਹ ਆਪਾਂ ਨਹੀਂ ਪਤਾ।
ਹਾਂ।
ਹੁਣ ਜੇ ਆਪਾਂ ਜਾਣਾ ਹੀ ਉੱਧਰ ਆ ਤਾਂ ਕੀ ਹੀ ਕਹਿ ਸਕਦੇ ਆ ਕਿਸੇ ਨੂੰ। ਬਟ ਸਾਡੀ ਰਾਏ ਇਹੀ ਆ ਵੀ ਨਾ ਜਾਓ। ਅਸੀਂ ਖੁਦ ਗਏ, ਜਦੋਂ ਅਸੀਂ ਚਲੋ ਅਸੀਂ ਉਹ 'ਤੇ ਰਹੇ 3, I think 4 ਤੋਂ 5 ਘੰਟੇ ਅਸੀਂ ਸਰਚ ਕੀਤਾ, ਅਸੀਂ ਰਹੇ ਉੱਥੇ।
ਹੂੰ।
ਫਿਰ ਚਲੋ ਅਸੀਂ ਦੇਖਿਆ ਵੀ ਚਲੋ ਯਾਰ ਸੌਂਦੇ ਆ ਹੁਣ, ਬੰਦ ਕਰੋ ਇਹਨੂੰ, ਹਨਾ।
ਹੂੰ।
ਸਾਨੂੰ ਨਹੀਂ ਸੀ ਪਤਾ ਉਸ ਟਾਈਮ ਵੀ ਇਹ ਕ੍ਰੈਸ਼ ਹੋ ਜਾਂਦਾ, ਕੀ ਹੁੰਦਾ, ਸਾਨੂੰ ਉਦੋਂ ਪਤਾ ਲੱਗਿਆ।
ਅੱਛਾ।
ਅਸੀਂ ਜਦੋਂ ਲੌਗ ਆਊਟ ਕਰਿਆ, ਉਹਤੇ ਨਾ ਇੱਕ ਬਲੈਕ ਫਰੇਮ ਆਈ ਲਿਖ ਕੇ Dark Web, ਐਦਾਂ ਦਰਵਾਜ਼ਾ ਬੰਦ ਹੋਇਆ,
ਹੂੰ।
ਤਾਂ ਅਚਾਨਕ ਸਭ ਕ੍ਰੈਸ਼, A to Z ਚੀਜ਼, ਮਤਲਬ ਉਹ ਦੁਬਾਰਾ ਔਨ ਤੱਕ ਨਹੀਂ ਹੋਇਆ ਵੀ ਸੀ, ਬਿਲਕੁਲ ਬਲੈਂਕ, ਬਿਲਕੁਲ ਹੀ।
ਮਤਲਬ ਜਿੰਨੀ ਦੇਰ ਤੁਸੀਂ ਉੱਧਰ ਰਹੇ ਉਨੀ ਦੇਰ ਕੋਈ ਉੱਧਰੋਂ ਵੀ ਤੁਹਾਡੇ ਸਿਸਟਮ 'ਚ ਰਿਹਾ, ਇਹੀ ਕਹਿ ਸਕਦੇ ਹਾਂ।
ਬਿਲਕੁਲ ਬਿਲਕੁਲ ਕਹਿ ਸਕਦੇ ਹਾਂ। ਤੇ ਮੁੜ ਕੇ ਹੁਣ ਕੀ ਪਤਾ ਅੱਜ ਵੀ ਰਹਿ ਰਿਹਾ ਹੋਵੇ, ਉਹਦੀ ਮੇਲਸ, ਉਹਦਾ ਸਾਰਾ ਕੁਝ ਉਹਦੇ ਵਿੱਚ ਹੀ ਸੀ, ਉਹਦਾ ਕੀ ਕੁਝ ਉੱਥੇ ਗਿਆ ਹੋਊਗਾ ਸਾਨੂੰ ਨਹੀਂ ਪਤਾ।
ਹੂੰ। ਹੂੰ। ਬਹੁਤ ਖਤਰਨਾਕ ਚੀਜ਼ ਹੈ, ਇਸ ਤੋਂ ਬਚਣਾ ਚਾਹੀਦਾ।
ਬਿਲਕੁਲ। ਆਪਾਂ ਕਹਿ ਦਿੰਦੇ ਅੱਜ ਸਾਡੀਆਂ ਵੀ ਗਲਤ ਵੀਡੀਓਜ਼, ਫੋਟੋਜ਼ ਆ ਜਾਂਦੀਆਂ ਸਾਹਮਣੇ, ਹਨਾ, ਜਾਂ ਕਈਆਂ ਦੀਆਂ ਹੁੰਦੀਆਂ ਵੀ ਨਹੀਂ, ਐਡਿਟ ਕੀਤੀਆਂ ਆ ਜਾਂਦੀਆਂ ਨੇ।
ਹੂੰ। ਹੂੰ।
ਤਾਂ ਉਹ ਚੀਜ਼ਾਂ ਜਦ ਤੁਹਾਡਾ ਅੱਜ ਆਪਣਾ ਸਾਰਾ ਕੁਝ ਆਪਣੇ ਫੋਨ, ਆਪਣੇ INTERNET ਤੇ ਆ, ਉੱਥੋਂ ਬੜੀ ਆਰਾਮ ਨਾਲ ਚੱਕਿਆ ਜਾਂਦਾ, ਤੇ ਉੱਥੇ ਤਾਂ ਹੋਰ ਹਾਈਟੈਕ ਚੀਜ਼ ਆ।
ਬਿਲਕੁਲ ਹੈ। ਹੂੰ।
ਤਾਂ ਮੇਰਾ ਤਾਂ ਇਹੀ ਕਹਿਣਾ ਵੀ ਇਹ ਇਹਦੇ ਬਾਰੇ ਨੌਲੇਜ ਆ, ਪਰ ਇੱਥੇ ਜਾਓ ਨਾ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਇੰਨੀ ਅਹਿਮ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ।
ਇਹ।
ਸੋ ਅਸੀਂ ਤਾਂ ਬਾਰ-ਬਾਰ ਇੱਕੋ ਗੁਜ਼ਾਰਿਸ਼ ਕਰਾਂਗੇ ਕਿ ਐਪੀਸੋਡ ਜਿਹੜਾ ਅਸੀਂ ਬਣਾਇਆ, ਇਹ ਤੁਹਾਡੀ ਜਾਣਕਾਰੀ 'ਚ ਵਾਧਾ ਕਰਨ ਵਾਸਤੇ ਬਣਾਇਆ ਤੇ ਇਹ ਅਸੀਂ ਗੁਜ਼ਾਰਿਸ਼ ਕਰਾਂਗੇ ਕਿ ਇਸ ਨੂੰ ਕਦੇ ਵੀ ਕੋਈ ਇਸਤੇਮਾਲ ਨਾ ਕਰੇ ਜਿਸ ਨਾਲ ਤੁਹਾਡਾ ਨੁਕਸਾਨ ਹੋ ਸਕਦਾ। ਸੋ ਇਸ ਤਰ੍ਹਾਂ ਦੀ ਹੋਰ ਮਹੱਤਵਪੂਰਨ ਜਾਣਕਾਰੀ ਲੈ ਕੇ ਫਿਰ ਕਦੇ ਤੁਹਾਡੇ ਨਾਲ ਰੂਬਰੂ ਹੋਵਾਂਗੇ। ਤੁਸੀਂ ਬਣੇ ਰਹੋ On Air ਦੇ।